ਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਬੁੱਟਰ ਨੇ ਕਿਹਾ ਸੀ, ਉਦਾਂ ਹੀ ਹੋ ਗਿਆ। ਰੋਜੀ ਤੇ ਗੁਰਪ੍ਰੀਤ ਨਾਲ ਇਹੋ ਜਿਹਾ ਕੀ ਹੋ ਜਾਂਦਾ ਹੈ, ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਗੁਰਪ੍ਰੀਤ ਨੇ ਉਹ ਘਰ ਨੂੰ ਖਰੀਦ ਕੇ ਤੇ ਆਪਣੇ ਵੱਲੋਂ ਬੁੱਟਰ ਨੂੰ ਚਪੇੜ ਮਾਰੀ, ਪਰ ਉਸਨੂੰ ਨਹੀਂ ਪਤਾ ਕਿ ਰੱਬ ਉਲਟੀ ਚਪੇੜ ਮਾਰ ਦਿੰਦਾ ਹੈ। ਜਿਵੇਂ ਉਸਦੇ ਨਾਲ ਧੋਖਾ ਕੀਤਾ, ਪਰ ਇਹ ਸੋਚ ਰਿਹਾ ਹੈ ਕਿ ਜੋ ਉਹ ਕਹਿ ਰਿਹਾ ਹੈ ਮੇਰੇ ਉੱਤੇ ਸਾਈਆਂ ਜੀ ਦੀ ਬੜੀ ਮਿਹਰ ਆ, ਉਹ ਤਾਂ ਇੱਕ ਨਕਲ ਹੀ ਆ ਤੇ ਉਸਦੇ ਉੱਤੇ ਵੀ ਇਹ ਅੱਖਾਂ ਮੀਟ ਕੇ ਵਿਸ਼ਵਾਸ ਕਰਕੇ ਆਪਣੇ ਆਪ ਨੂੰ ਲੁਟਾ ਰਿਹਾ ਹੈ। ਤਾਂ ਇੱਕ ਇਹ ਉਹ ਸਾਈਆਂ ਜੀ ਦੀ ਹੀ ਸਾਰੀ ਸਕੀਮ ਸੀ ਕਿ ਉਹ ਘਰ ਆਪਣੇ ਚੇਲੇ ਹਾਕਮ ਦੇ ਥਰੂ ਗੁਰਪ੍ਰੀਤ ਨੂੰ ਦਿਵਾਉਣਾ, ਤਾਂ ਜੋ ਉਹ ਸਾਰਾ ਕੁਝ ਹੜੱਪ ਸਕੇ ਇਹਨਾਂ ਦਾ। ਤੇ ਉਹ ਸਕੀਮ ਉਸਦੀ ਕਾਮਯਾਬ ਵੀ ਹੋ ਜਾਂਦੀ ਆ, ਪਰ ਬੁੱਟਰ ਜਾਣ ਲੱਗਾ ਉਹਨਾਂ ਨੂੰ ਬਦਦੁਆਵਾਂ ਦੇ ਕੇ ਜਾਂਦਾ ਹੈ, ਕਿਉਂਕਿ ਪਹਿਲਾਂ ਤਾਂ ਉਹਨਾਂ ਨੇ ਉਹਨਾਂ ਦੀ ਪੈਲੀ ਦਾ ਹੱਕ ਮਾਰਿਆ ਤੇ ਬਾਅਦ ਵਿੱਚ ਘਰ ਵੀ ਖਰੀਦ ਲਿਆ। ਉਹ ਨਹੀਂ ਚਾਹੁੰਦਾ ਸੀ ਕਿ ਘਰ ਮੈਂ ਗੁਰਪ੍ਰੀਤ ਤੇ ਉਹਦੇ ਭਰਾਵਾਂ ਨੂੰ ਦੇਵਾਂ, ਕਿਉਂਕਿ ਉਹ ਹਮੇਸ਼ਾ ਉਸਨੂੰ ਤਾਨੇ ਮਿਹਣੇ ਦਿੰਦੇ ਸੀ। ਪਰ ਜਦ ਉਸਨੂੰ ਪਤਾ ਲੱਗਾ ਕਿ ਇਹ ਘਰ ਉਹਨਾਂ ਨੇ ਖਰੀਦਿਆ ਹੈ ਤੇ ਉਸਨੂੰ ਬਹੁਤ ਗੁੱਸਾ ਆਉਂਦਾ ਹੈ, ਪਰ ਉਹ ਬੇਵਸ ਹੋ ਜਾਂਦਾ ਹੈ। ਇਸ ਕਰਕੇ ਉਹ ਜਾਂਦਾ ਹੋਇਆ ਬਦਦੁਆਵਾਂ ਦੇ ਕੇ ਜਾਂਦਾ ਹੈ। ਤੇ ਇਹ ਗੱਲ ਗੁਰਪ੍ਰੀਤ ਦੇ ਛੋਟੇ ਭਰਾ ਮਿੰਦੇ ਨੂੰ ਲੱਗਦੀ ਆ, ਕਿਉਂਕਿ ਉਸਨੂੰ ਲੱਗਦਾ ਹੈ ਕਿ ਜੇਕਰ ਇਹ ਸਾਰਾ ਕੁਝ ਕਿਹਾ ਸੱਚ ਹੋ ਗਿਆ, ਇਹ ਘਰ ਸਾਨੂੰ ਨਾ ਫਲਿਆ ਤੇ ਫਿਰ ਕੀ ਕਰਾਂਗੇ। ਪਰ ਗੁਰਪ੍ਰੀਤ ਨਾ ਅੱਗੋਂ ਕਹਿੰਦਾ ਹੈ ਕਿ ਇੱਦਾਂ ਕੁਝ ਨਹੀਂ ਹੋ ਸਕਦਾ ਤੇ ਆਪਾਂ ਘਰ ਵਿੱਚੋਂ ਕੰਧਾਂ ਕਰ ਦੇਵਾਂਗੇ ਤੇ ਇਹ ਘਰ ਇੱਕ ਜਾਣੇ ਦੇ ਨਾਂ ਹੋ ਜਾਏਗਾ, ਜਾਣੀ ਕਿ ਗੁਰਪ੍ਰੀਤ ਦੇ ਨਾਂ ਤੇ। ਪਰ ਇਹ ਸਾਰਾ ਕੁਝ ਉਹ ਸਾਰੇ ਚਾਹ ਨਹੀਂ ਰਹੇ। ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਬਲਜੀਤ ਵੀ ਆਪਣਾ ਪੂਰਾ ਜ਼ੋਰ ਲਾ ਰਹੀ ਆ ਕਿ ਇਹ ਘਰ ਤੇ ਇਹ ਸਾਰੀ ਪ੍ਰਾਪਰਟੀ ਮੈਨੂੰ ਮਿਲ ਜਾਵੇ। ਉਹ ਆਪਣੇ ਦੁਬਾਰਾ ਜਵਾਕ ਜੰਮ ਰਹੀ ਆ ਇਸੇ ਕਰਕੇ ਕਿ ਮੇਰੇ ਘਰ ਮੁੰਡਾ ਹੋਵੇ ਤੇ ਮੈਂ ਰੋਜੀ ਦੀ ਝੋਲੀ ਪਾ ਦੇਵਾਂ ਤੇ ਸਾਰੀ ਜਾਇਦਾਦ ਮੇਰੀ ਹੋ ਜਾਵੇਗੀ, ਕਿਉਂਕਿ ਮੁੰਡਾ ਵੀ ਮੇਰਾ ਹੀ ਹੋਵੇਗਾ। ਪਰ ਜਦ ਗੁਰਪ੍ਰੀਤ ਨੇ ਇਹ ਗੱਲ ਕਹੀ ਕਿ ਇਹ ਘਰ ਇੱਕ ਜਾਣੇ ਦੇ ਨਾਂ ਤੇ ਹੋਵੇਗਾ, ਤਾਂ ਇਹ ਸੁਣ ਕੇ ਸਾਰਿਆਂ ਦੇ ਹੋਸ਼ ਉੱਡ ਜਾਂਦੇ ਨੇ ਤੇ ਖਾਸ ਕਰਕੇ ਬਲਜੀਤ ਦੇ। ਉਹ ਤਾਂ ਕਦੇ ਵੀ ਨਹੀਂ ਇਹ ਸੋਚ ਸਕਦੀ ਕਿ ਇਹ ਘਰ ਕੱਲਾ ਗੁਰਪ੍ਰੀਤ ਹੀ ਰੱਖ ਲਵੇ, ਕਿਉਂਕਿ ਉਸਨੂੰ ਪਤਾ ਹੈ ਕਿ ਜਿਸ ਦੇ ਨਾਂ ਤੇ ਘਰ ਹੋ ਗਿਆ ਤੇ ਸਾਰੀ ਜ਼ਿੰਦਗੀ ਉਸਦੀ ਹੀ ਹਕੂਮਤ ਚੱਲੇਗੀ। ਉਹ ਆਪਣਾ ਪੂਰਾ ਜ਼ੋਰ ਲਾਉਣ ਤੇ ਲੱਗੀ ਹੋਈ ਆ, ਪਰ ਰੋਜੀ ਤੇ ਉਸਦਾ ਦਿਓਰ ਮਿੰਦਾ, ਉਹਨਾਂ ਦੋਨਾਂ ਨੂੰ ਇਹਨਾਂ ਚੀਜ਼ਾਂ ਵਿੱਚ ਕੋਈ ਵੀ ਲਾਲਚ ਨਹੀਂ ਹੈਗਾ। ਰੋਜੀ ਨੂੰ ਬਸ ਆਪਣੀ ਹੀ ਟੈਨਸ਼ਨ ਲੱਗੀ ਰਹਿੰਦੀ ਆ ਕਿ ਜੇਕਰ ਮੇਰੇ ਦੋ ਧੀਆਂ ਹੋ ਗਈਆਂ ਤੇ ਗੁਰਪ੍ਰੀਤ ਉਹਨਾਂ ਨੂੰ ਕਿਤੇ ਮਾਰ ਹੀ ਨਾ ਦਵੇ। ਪਰ ਫਿਰ ਰੱਬ ਸੋਚਦੀ ਆ ਕਿ ਜਿਸ ਰੱਬ ਨੇ ਉਹਨਾਂ ਨੂੰ ਪੈਦਾ ਕਰਨਾ ਹੈ, ਉਹੀ ਉਹਨਾਂ ਦਾ ਰਖਵਾਲਾ ਹੋਵੇਗਾ। ਜੋ ਬੁੱਟਰ ਕਹਿ ਕੇ ਜਾਂਦਾ ਏ, ਉਹ ਤਾਂ ਉੱਦਾਂ ਹੀ ਜਾਂਦਾ ਹੈ, ਕਿਉਂਕਿ ਆਉਣ ਵਾਲੇ ਟਾਈਮ ਜਿੱਦਾਂ ਕਿ ਗੁਰਪ੍ਰੀਤ ਦੇ ਘਰ ਜਦੋਂ ਤੋਂ ਧੀਆਂ ਨੇ ਜਨਮ ਲਿਆ, ਗੁਰਪ੍ਰੀਤ ਨੂੰ ਇੱਕ ਤਾਂ ਸਭ ਤੋਂ ਵੱਡਾ ਝਟਕਾ ਉਦੋਂ ਲੱਗਣਾ ਤੇ ਇੱਕ ਜਿਹੜਾ ਅੱਖਾਂ ਮੀਟ ਕੇ ਉਹ ਸਾਈਆਂ ਜੀ ਤੇ ਵਿਸ਼ਵਾਸ ਕਰਦਾ ਤੇ ਉਸਦਾ ਵਿਸ਼ਵਾਸ ਵਾਲੀ ਪੱਟੀ ਉੱਠਣੀ, ਤਾਂ ਉਸ ਤੋਂ ਵੱਡਾ ਉਸਨੂੰ ਹੋਰ ਝਟਕਾ ਲੱਗਣਾ। ਤੇ ਇੱਕ ਉਹ ਸਾਰਾ ਕੁਛ ਉਸਨੂੰ ਕਿਵੇਂ ਲਟਾ ਰਿਹਾ ਏ ਤੇ ਇਹ ਬੇਵਕੂਫ ਬਣ ਰਿਹਾ ਏ। ਸੋ ਇਹ ਗੱਲਾਂ ਉਸਦੇ ਸਾਹਮਣੇ ਆਉਣ ਤੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਏਗੀ। ਸੋ ਜੋ ਜੋ ਬੁੱਟਰ ਨੇ ਕਿਹਾ, ਹੋਣਾ ਤਾਂ ਉੱਦਾਂ ਹੀ ਆ। ਜੇਕਰ ਇਹਦਾ ਹੱਕ ਮਾਰਾਂਗੇ ਤਾਂ ਆਪਣਾ ਵੀ ਖੋਇਆ ਹੀ ਜਾਂਦਾ ਏ। ਸੋ ਹੁਣ ਦੇਖਦੇ ਹਾਂ ਅੱਗੇ ਵੀਡੀਓ ਵਿੱਚ ਕੀ ਹੁੰਦਾ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।